Ludhiana ਦੇ ਕਿਦਵਾਈ ਨਗਰ ਵਿਖੇ ਪੰਜਾਬ ਦੇ ਵਿੱਚ ਦਿਨੋ ਦਿਨ ਵੱਧ ਰਹੇ ਖਰਾਬ ਮਾਹੌਲ ਨੂੰ ਲੈ ਕੇ ਹਿੰਦੂ ਤਖਤ ਦੇ ਰਾਸ਼ਟਰੀ ਪ੍ਰਚਾਰਕ ਅਮਿਤ ਸ਼ਰਮਾ ਦੇ ਵੱਲੋਂ ਸਮੂਹ ਸੰਗਠਨਾਂ ਦੇ ਵੱਲੋਂ ਇੱਕ ਵਿਸ਼ੇਸ਼ ਬੈਠਕ ਦਾ ਆਯੋਜਨ ਕੀਤਾ ਗਿਆ। ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਅਮਿਤ ਸ਼ਰਮਾ ਨੇ ਦੱਸਿਆ ਕਿ 25 ਜੁਲਾਈ ਨੂੰ ਪੰਜਾਬ ਦੇ ਵਿੱਚ ਆਪਸੀ ਭਾਈਚਾਰਕ ਸਾਂਝ ਨੂੰ ਕਾਇਮ ਰੱਖਣ ਦੇ ਲਈ ਇੱਕ ਭਗਵਾ ਮਾਰਚ ਕੱਢਿਆ ਜਾ ਰਿਹਾ, ਜੋ ਕਿ ਪੰਜਾਬ ਦੇ ਵੱਖ-ਵੱਖ ਥਾਵਾਂ ਤੋਂ ਹੁੰਦਾ ਹੋਇਆ ਦੁਰਗਿਆਣਾ ਮੰਦਿਰ ਵਿਖੇ ਪਹੁੰਚੇਗਾ। Ludhiana Live ਦੇ ਲਈ ਟਿੰਕਾ ਜੱਟ ਦੀ ਰਿਪੋਰਟ।
ਔਰ ਮੇਰੇ ਨਾਲ ਗੁਰਪ੍ਰੀਤ ਸਿੰਘ ਲਾਡੀ, ਸ਼ਿਵ ਸੈਨਾ ਪੰਜਾਬ ਅਧਿਅਕਸ਼, ਔਰ ਹੋਰ ਜਥੇਬੰਦੀ ਲੋਕ ਵੀ ਨਾਲ ਆਏ ਹੈ। ਨਮੇਸ਼ ਰਾਜਪੂਤ ਯੁਵਾ ਅਧਿਅਕਸ਼ ਨੇ ਸਾਡੇ, ਨਵਦੀਪ ਮਨਕੋਟੀਆ ਸਾਡੇ ਯੁਵਾ ਅਧਿਅਕਸ਼ ਨੇ, ਪ੍ਰਚਾਰਕ ਨੇ ਯੁਵਾ, ਔਰ ਕਈ ਲੋਕਾਂ ਦੇ ਨਾਲ ਮੈਂ ਆਇਆ ਇੱਥੇ। ਜਿਹੜਾ ਸਾਡਾ ਮੇਨ ਸੱਦਾ ਪ੍ਰੋਗਰਾਮ ਹੈ, ਉਹ 25 ਮਾਰਚ ਦਾ ਹੈ, 25 ਜੁਲਾਈ ਦਾ ਹੈ। 25 ਜੁਲਾਈ ਨੂੰ ਅਸੀਂ ਪ੍ਰੋਗਰਾਮ ਜਿਹੜਾ ਸ਼੍ਰੀ ਰਾਮ ਕਥਾ ਦਾ ਕਰਦੇ ਹੋਏ ਅਸੀਂ ਦੁਰਗਿਆਣਾ ਮੰਦਰ ਨਿਕਲਣਾ ਔਰ ਇਹ ਜਿਹੜਾ ਮੋਟਿਵ ਹੋਏਗਾ ਸਾਡਾ, ਪੰਜਾਬ ਦੇ ਵਿੱਚ ਏਕਤਾ ਅਖੰਡਤਾ ਬਣਾਉਣ ਵਾਸਤੇ ਨਿਕਲਣਾ ਅਤੇ ਅਸੀਂ ਅੰਮ੍ਰਿਤਸਰ ਪਹੁੰਚਾਂਗੇ। ਔਰ ਉਹ ਖਰੜ ਤੋਂ ਲੈ ਕੇ ਜਿਹੜਾ ਰੂਟ ਹੋਏਗਾ ਸਾਡਾ Ludhiana ਜਾਂ ਫਗਵਾੜਾ, ਜਲੰਧਰ ਔਰ ਬਿਆਸ ਹੁੰਦੇ ਹੋਏ ਅਸੀਂ ਅੰਮ੍ਰਿਤਸਰ ਪਹੁੰਚਾਂਗੇ। ਮੈਂ ਚਾਹਾਂਗਾ, ਅੱਜ ਮੈਂ ਲੁਧਿਆਣੇ ਆਇਆ ਹੋਇਆ, ਕੱਲ੍ਹ ਮੈਂ ਪਟਿਆਲੇ ਸੀਗਾ, ਉਸ ਤੋਂ ਪਹਿਲਾਂ ਰੋਪੜ ਸੀਗਾ। ਮੈਂ ਚਾਹੁੰਦਾ ਵੀ ਪੰਜਾਬ ਦਾ ਹਰ ਦੱਬਿਆ ਕੁਚਲਿਆ ਵਰਗ ਬਾਹਰ ਨਿਕਲੇ। ਮੇਰੀ ਉਹ ਜਥੇਬੰਦੀਆਂ ਨੂੰ ਅਪੀਲ ਹੈ ਕਿ ਪੰਜਾਬ ਦੇ ਮਾਹੌਲ ਨੂੰ ਠੱਲ ਪਾਉਣਾ ਇਕੱਲਾ ਸਰਕਾਰ ਦਾ ਕੰਮ ਨਹੀਂ ਹੈ, ਸਾਡਾ ਵੀ ਕੰਮ ਫਰਜ਼ ਬਣਦਾ। ਅਸੀਂ ਪੰਜਾਬੀ ਹਾਂ, ਪੰਜਾਬ ਦੇ ਵਸਨੀਕ ਹਾਂ। ਤਾਂ ਮੇਰੀ ਜਥੇਬੰਦੀਆਂ ਨੂੰ ਵੀ ਅਪੀਲ ਹੈ, ਅਕਾਲ ਤਖਤ ਨੂੰ ਅਪੀਲ ਹੈ ਔਰ ਤਰਨਾ ਦਲ ਹੋ ਗਿਆ, ਬੁੱਢਾ ਦਲ ਹੋ ਗਿਆ, ਵੀ ਜਿਹੜੇ ਨੀਲੇ ਬਾਣੇ ਪਾ ਕੇ ਪੰਜਾਬ ਦਾ ਮਾਹੌਲ ਖਰਾਬ ਕਰ ਰਹੇ ਹੈ, ਉਹਨਾਂ ਦਾ ਠੱਲ ਪਾਓ, ਇਹਨਾਂ ਨੂੰ ਪਛਾਣੋ। ਅਤੇ ਜਿਹੜੇ ਲੋਕ ਭਗਵਾਧਾਰੀ ਹੋ ਕੇ, ਤਿਲਕਧਾਰੀ ਹੋ ਕੇ ਪੰਜਾਬ ਨੂੰ ਗੁੰਮਰਾਹ ਕਰ ਰਹੇ ਹੈ, ਲੋਕਾਂ ਨੂੰ ਗੁੰਮਰਾਹ ਕਰ ਰਹੇ ਹੈ, ਉਹਨਾਂ ਨੂੰ ਪਛਾਣਨਾ ਸਾਡਾ ਫਰਜ਼ ਬਣਦਾ। ਉਹਨੂੰ ਪਛਾਣਦੇ ਹੋਏ ਅਸੀਂ ਬਾਹਰ ਕੱਢਾਂਗੇ। ਉੱਧਰੋਂ ਉਹ ਨਿਖੇਧੀ ਕਰਨ, ਅਸੀਂ ਕਰਾਂਗੇ। ਅਸੀਂ ਮਿਲ ਕੇ ਪੰਜਾਬ ਦਾ ਮਾਹੌਲ ਸੁਧਾਰਾਂਗੇ। ਮੇਰੀ ਉਮੀਦ ਹੈ ਕਿ ਮੈਂ ਜਦ ਅੰਮ੍ਰਿਤਸਰ ਪਹੁੰਚੂੰਗਾ ਅਤੇ ਸ਼੍ਰੀ ਹਰਿਮੰਦਰ ਸਾਹਿਬ ਦਰਬਾਰ ਮੱਥਾ ਟੇਕਣ ਜਾਣਾ ਸੀ, ਤਾਂ ਮੇਰੇ ਸਿੱਖ ਭਾਈਚਾਰੇ ਦੇ ਲੋਕ ਮੇਰਾ ਸਵਾਗਤ ਕਰਨਗੇ ਔਰ ਮੈਂ ਉਹਨਾਂ ਨੂੰ ਗਲੇ ਮਿਲਦੇ ਹੋਏ ਭਾਈਚਾਰਕ ਸੰਦੇਸ਼ ਦੇਣਾ ਚਾਹੁੰਦਾ।
ਮੈਂ ਗੁਰਪ੍ਰੀਤ ਸਿੰਘ ਲਾਡੀ, ਪੰਜਾਬ ਪ੍ਰਧਾਨ, ਸ਼ਿਵ ਸੈਨਾ ਪੰਜਾਬ। ਸੋ ਅਸੀਂ ਜਿਵੇਂ ਕਿ ਦੇਵ ਅਮਿਤ ਸ਼ਰਮਾ ਜੀ ਨੇ ਦੱਸਿਆ ਕਿ ਅਸੀਂ ਇੱਕ 25 ਜੁਲਾਈ ਨੂੰ ਜਿਹੜੀ ਹੈ ਇੱਕ ਅਸੀਂ ਭਗਵਾਂ ਮਾਰਚ ਕੱਢ ਰਹੇ ਹਾਂ ਖਰੜ ਪ੍ਰਾਚੀਨ ਹਨੂਮਾਨ ਮੰਦਿਰ ਤੋਂ, ਜੋ ਕਿ ਜਿੰਨੇ ਹਿੰਦੂ ਸੰਗਠਨ ਨੇ ਅਸੀਂ ਸਾਰਿਆਂ ਨੂੰ ਸੱਦਾ ਦਿੰਦੇ ਹਾਂ। ਅਸੀਂ ਉਹਨਾਂ ਨਾਲ ਮੀਟਿੰਗਾਂ ਵੀ ਕਰ ਰਹੇ ਹਾਂ ਕਿ ਜਿਹੜੇ ਪੰਜਾਬ ਦੇ ਜੋ ਵਿਗੜਦੇ ਹਾਲਾਤ ਨੇ, ਇੱਕ ਅਸੀਂ ਇਸ ਜਿਹੜਾ ਭਗਵਾਂ ਮਾਰਚ ਹੈ ਇਹਦੇ ਨਾਲ ਇੱਕ ਆਪਸੀ ਭਾਈਚਾਰਕ ਸਾਂਝ ਹੈ ਜਿਹੜੀ ਉਹਦਾ ਸੰਦੇਸ਼ ਦੇਣਾ ਚਾਹੁੰਦੇ ਹਾਂ ਕਿ ਕੁਝ ਲੋਕ ਜਿਹੜੇ ਨੇ, ਸ਼ਰਾਰਤੀ ਲੋਕ ਜਿਹੜੇ ਪੰਜਾਬ ਦਾ ਮਾਹੌਲ ਖਰਾਬ ਕਰ ਰਹੇ ਨੇ, ਹਿੰਦੂ ਸਿੱਖਾਂ ਦੇ ਵਿੱਚ ਲਾਂਬੂ ਲਾ ਰਹੇ ਨੇ। ਅਸੀਂ ਦੱਸਣਾ ਚਾਹੁੰਦੇ ਹਾਂ ਕਿ ਪਹਿਲਾਂ ਵੀ ਜਿਹੜਾ ਪੰਜਾਬ